ਨਹੀਂ ਛੱਡੀ।
ਹੂੰ।
ਪਰ ਆ ਮੇਰਾ ਕੱਲੀ ਕੱਲੀ ਵੇਚਦੇ ਆ ਬੱਕਰੀ ਵਿੱਚੋਂ ਬੋਡੀ ਬੋਡੀ ਦੀ।
ਉਹ ਨਹੀਂ ਹੈ ਨਹੀਂ।
ਉਹ ਵੱਡੀ ਬੱਕਰੀ ਦੋ ਵੇਚਦੀਆਂ ਵੇਚਦੀਆਂ ਵਿੱਚ।
ਉਹ ਨਹੀਂ ਵਿਕਦੀਆਂ, ਕਿੱਥੇ ਜਾਂਦੀਆਂ?
ਅਸਰ ਕੰਮ ਨੂੰ ਵੇਖਣਗੀਆਂ ਬੱਕਰੀਆਂ।
ਫਿਰ ਬਹਿਣੇ ਦੂਜੇ ਕਿੱਥੇ ਜਾਣਗੇ?
ਏਕ ਲਾਂ ਤੋਂ ਵੱਧ ਨਾ ਲਈ।
ਦੇਖ ਲਾ ਤੂੰ, ਮਹਿੰਗੀਆਂ ਪੈਣਗੀਆਂ।
ਹੂੰ, ਵੇਖ ਲਾ ਭਾਈ ਆ ਮੇਰਾ, ਤੈਨੂੰ ਰੋਟੀ ਬਣੇ ਮੈਨੂੰ ਕੋਈ ਇੰਨਾ ਦਾ ਨਹੀਂ ਕੁਛ ਮੰਗਣੀ।
ਮੈਂ ਦਸ ਦਸ ਨੂੰ ਦਿੰਦਾ ਤਾਂ ਲੈ ਲੈ, ਪੈਸੇ ਦੇ ਦੂੰਗਾ ਮੈਂ।
ਆ ਜਾ, ਮਾਰ ਕੇ ਸੱਟ ਵੇਨੇ, ਆ ਜਾ।
ਉਹ ਸੱਟ ਮਾਰਤੀ, ਤੇਰੀ ਮਰਜ਼ੀ ਹੈ ਵਿੱਚ।
ਲਾ ਸਾਈਕਲ
ਗਿਆਰਾਂ ਨਾਗਾ ਬਾਈ, ਇੱਕ ਬੱਚਾ, ਗਿਆਰਾਂ ਵੱਡੇ ਆ।
ਦੇ ਮੰਦਰਾ।
ਦੱਸੋ ਬਾਈ ਯਾਰ।
ਦਸ ਹਜ਼ਾਰ ਨੂੰ ਦੇ।
ਨਹੀਂ ਨਹੀਂ, ਦਸ ਸਾਰਾ ਹੀ ਲੱਖ ਲਾਇਆ ਗਿਆ ਸਿੱਧਾ ਹੀ।
ਦਸ ਹਜ਼ਾਰ ਨੂੰ ਬੱਕਰੀ ਹੋ ਗਈ, ਦਸ ਹੈਗੇ ਲੱਖ ਹੀ ਦੇਣਾ।
ਇੱਕ ਦਸ ਹੋ ਗਿਆ
ਗਿਆਰਾਂ ਨਗ
ਨਹੀਂ ਨਹੀਂ, ਗਿਆਰਾਂ
ਬਾਈ ਯਾਰ,
ਹੈ?
ਨਾ ਹੈਗਾ।
ਦਸ ਹਜ਼ਾਰ ਨੂੰ ਇੱਕ ਦਸ ਹੋ ਗਿਆ।
ਨਹੀਂ ਨਹੀਂ, ਇਹ ਤਾਂ ਹੁਣ
ਗਿਆਰਾਂ ਨਗ ਹੈ।
ਇਹਨੇ ਲੱਖ ਲਾਇਆ ਪੂਰਾ।
ਮੈਂ ਤਾਂ ਲੱਖ ਲਾਇਆ ਸਿੱਧਾ।
ਲੱਖ ਲਾਇਆ।
ਹਾਂ
ਹਾਂ, ਕੋਤਾ ਇੱਕ ਲੱਖ ਹਜ਼ਾਰ ਰੁਪਇਆ ਲਾ, ਇੱਕ ਲੱਖ ਲਾਤਾ, ਉਹ ਤਾਂ ਕੰਮ ਗਲਤ ਹੋ ਜੂ।
ਹਾਂ, ਇਹ ਗੱਲ ਦੱਸੀ ਚੰਗੀ।
ਨਹੀਂ, ਆਪਾਂ ਯਾਰ ਜਿਹੜੀ ਗੱਲ ਤੈਨੂੰ ਪਹਿਲਾਂ ਕਹਤਾ ਵੀ ਉਹਨੇ ਲੱਖ ਲਾਇਆ ਦਸ ਦੇ ਹਿਸਾਬ ਨਾਲ ਇੱਕ ਦਸ ਹੁੰਦਾ।
ਹੂੰ। ਨਹੀਂ, ਮੈਂ ਤਾਂ ਆਪਦੇ ਹਿਸਾਬ ਨਾਲ ਦਸ ਬਣਾਈਆਂ, ਦਸ ਹਜ਼ਾਰ ਨੂੰ ਹੋ ਗਈ।
ਨਹੀਂ ਨਹੀਂ ਨਹੀਂ, ਸਿੱਧਾ ਲੱਖ ਲਾਇਆ ਯਾਰ,
ਤਾਂ ਗਿਆਰਾਂ ਬੱਕਰੀਆਂ, ਗਿਆਰਾਂ ਨਾ।
ਗਿਆਰਾਂ ਗਿਆਰਾਂ।
ਹੂੰ, ਗਿਆਰਾਂ।
ਨਗ ਗਿਆਰਾਂ ਉਹ ਫਿਰ ਚੰਗੇ ਮਾੜੇ ਵਿੱਚ ਆ ਨਾ ਛੋਟੇ, ਉਹ ਫਿਰ ਉਹ ਪਾਣੇ ਜਿਹੜੇ ਉਹ ਕਿਹੜੇ ਦਸ ਦਸ
ਇੱਕੋ ਹੀ ਛੰਡ ਕੇ ਕਹਦੇ ਮੰਦਰਾ ਇੰਨੇ ਨੂੰ ਦੇਣੀ ਆ।
ਯਾਰ ਮੈਂ ਤਾਂ ਹੁਣ ਸਾਰਾ ਕੁਝ ਛੱਡ ਕੇ ਕਹਿੰਦਾ, ਹੋਰ ਕੀ ਕਹਿੰਦਾ ਹੁਣ ਬਾਈ ਯਾਰ।
ਹਜ਼ਾਰ ਦੇ ਆ ਉਹ।
ਅਸਰ ਖਾਮਸ ਨੂੰ ਕਹਤਾ ਇਹਨਾਂ ਨੂੰ ਯਾਰ, ਉਹਨੇ ਉਹਨੇ ਵੀਹ ਮੰਗਿਆ ਸੀਗਾ, ਪੰਦਰਾਂ ਹਜ਼ਾਰ ਨੂੰ ਹਾਂ ਨਾ ਕਹਤੀ ਬਾਈ ਉਹਨੂੰ ਯਾਰ।
ਠੀਕ ਆ ਨਾ? ਨਹੀਂ ਬਈ, ਆਪਣੇ ਤਾਂ ਨਹੀਂ ਚੱਲਦੀ। ਹਾਂ, ਮੈਂ ਮੰਗੀ ਜਾਣਦੇ ਆਪਾਂ ਨੂੰ, ਮੰਗੀ ਜਾਣਦੇ। ਪੰਦਰਾਂ ਪੰਦਰਾਂ ਹਜ਼ਾਰ ਦੇ ਕਿਹੜੇ ਮੁਲਕ ਲਿਜਾਵਾਂਗੇ ਇਹਨਾਂ ਨੂੰ?
ਤੇ ਅੱਠ ਸੱਤ ਹਜ਼ਾਰ ਦੀ ਬਾਈ ਕਿਹੜੇ ਫਾਰਮ ਛੱਡ ਕੇ ਆਊਂ, ਉਹ ਵੀ ਦੱਸ ਦੇ ਮੈਨੂੰ, ਮੈਂ ਛੱਡ ਆਊਂਗਾ।
ਛੱਡ ਆਏਗਾ ਜਾਂ ਹੁਣ ਨਹੀਂ ਤਾਂ ਮੈਂ ਪੰਦਰਾਂ ਦਿਨ ਨੂੰ ਛੱਡ ਆਏਗਾ।
ਦੱਸ ਦਿਓ ਫਿਰ ਯਾਰ, ਇੰਨੇ ਬੰਦੇ ਖੜੇ ਹੋ, ਜੇ ਅੱਠ ਸੱਤ ਹਜ਼ਾਰ ਵਾਲੇ ਮੈਂ ਦੱਸ ਕਿਹੜੇ ਫਾਰਮ ਛੱਡ ਕੇ ਆਵਾਂ, ਉਹਨੇ ਹੀ ਛੱਡਿਆ ਹੁਣ।
ਉਹ ਫਿਰ ਹੁਣ ਨਹੀਂ ਤਾਂ ਫੇਰ ਛੱਡ ਆਏਗਾ।
ਛੱਡਤੀਆਂ ਬਹੁਤ ਕੀ ਇੱਥੇ ਕੁੱਤੇ ਵੇਚੇ ਤਾਂ ਬੱਕਰੀਆਂ ਯਾਰ ਬਾਈ।
ਉਹ ਚੱਲ ਵੇਖ ਜਾਂਦੀਆਂ ਚੀਜ਼ਾਂ ਤੇ ਯਾਰ ਬਾਈ, ਜਦਾਈ
ਅਸੀਂ ਵੀ ਬਹੁਤ ਖਰੀਦੇ ਆ।
ਉਹ ਯਾਰ ਘਬਰਾਉਣ ਵਾਲੀ ਗੱਲ ਨਹੀਂ, ਮੁਲਕ ਵਾਲੀ ਗੱਲ ਕਿਹੜੀ ਤੇ ਇਹਨੂੰ ਪੁੱਗਿਆ ਲਾ ਲਾ ਤੂੰ ਆਪਦੇ ਜਿੰਨੇ ਲੱਗਦੇ ਆ।
ਨਹੀਂ ਕੋਈ ਮਾਰ ਸੁਣ, ਮੇਰੀ ਸੁਣ ਗੱਲ।
ਮੈਂ
ਜੇ
ਕਿਹਾ ਕੀ ਕਿਹਾ ਤੈਨੂੰ?
ਤੈਨੂੰ ਐਂ ਕਹਿੰਦਾ ਕਿਹੜੇ ਮੁਲਕ ਛੱਡ ਕੇ ਆਵਾਂ, ਮੁਲਕ ਕਿਹੜੇ ਛੱਡੇਗਾ ਮੇਰੇ ਕੋਲੇ ਆ।
ਤੈਨੂੰ ਕੀ ਕਿਹਾ? ਤੂੰ ਫਾਰਮ ਕਹੀ ਜਾਂਦਾ, ਤੈਨੂੰ ਕਿਹੜੇ ਮੁਲਕ ਦੀ ਗੱਲ ਕਹੀ ਆ?
ਵਧੂਗਾ। ਤੂੰ ਕਹਿਣਾ ਕਿ ਪੰਦਰਾਂ ਹਜ਼ਾਰ ਨੂੰ ਕਿਹੜੇ ਮੁਲਕ ਛੱਡ ਕੇ ਆਉਂਗਾ ਮੈਂ?
ਨਹੀਂ, ਤੂੰ ਕਹਿੰਦਾ ਪੰਦਰਾਂ ਪੰਦਰਾਂ ਦੇਣੀ ਆ, ਮੈਂ ਕਿਹਾ ਪੰਦਰਾਂ ਨੂੰ ਕਿਹੜੇ ਮੁਲਕ ਲਿਜਾਵਾਂਗੇ?
ਇਹਦਾ ਵੇਖਣ ਭਾਵੇਂ ਅੱਠ ਨੂੰ ਵੇਖਣ ਭਾਵੇਂ ਪੰਦਰਾਂ ਨੂੰ ਵੇਖਣ, ਇਹ ਤਾਂ ਅੱਗੇ ਗਾਂਹ ਦੇ
ਹੁਣ ਤੇਰੇ ਗੁੱਸੇ 'ਚ ਖਰੀਦ ਲਾਂ ਮੈਂ?
ਹੋਰ ਕੱਢ ਕੇ ਵੇਚ ਦੂੰ ਜਿਹੜੇ ਭਾਅ
ਮੰਡੀ ਦੱਸੂਗੀ ਹੈ ਕਿ ਨਹੀਂ?
ਨਹੀਂ, ਤੂੰ ਪਹਿਲਾਂ ਇਹ ਦੱਸ,
ਨੂੰ ਤੂੰ ਮੰਗੀ ਜਾਣਾ, ਵਿੱਚੋਂ ਚੰਗਾ ਵੇਚ ਕੇ ਖੋਰ ਵੇਚ ਦੂੰ ਉਸ ਭਾਅ ਨੂੰ।
ਹੂੰ।
ਤੇਰੇ ਗੁੱਸੇ 'ਚ ਖਰੀਦ ਲਾਂ ਫਿਰ ਮੈਂ?
ਮਿੱਟੀ ਵਿਕਦੀ ਹੈ ਤਾਂ ਬੱਕਰੀਆਂ।
ਨਹੀਂ ਨਹੀਂ, ਉਹਦੇ ਆਪਦਾ ਜੱਚਾ ਲਾਉਣਾ ਗੁੱਸਾ।
ਕਰਦਾ ਉਹਦੇ ਮੇਰੀ ਮੰਡੀ 'ਚ ਵੀ ਇਹਨੇ ਬਹੁਤ ਹਯਾ ਲਾਈ ਮੇਰੀ।
ਤੂੰ ਤੇਰੀ ਗਰਮੀ ਨਾਲ ਖਰੀਦ ਲਾਂ, ਤੂੰ ਡਰ ਕੇ ਖਰੀਦ ਲਾਂ
ਹੂੰ
ਹਟਿਆ ਹੀ ਨਹੀਂ ਬੋਲਣੋਂ।
ਤੇਥੋਂ ਫਿਰ?
ਹੂੰ ਹੂੰ।
ਨਾ ਮੈਂ ਤਾਂ ਕੋਈ ਡਰ ਕੇ ਨਾ, ਮੈਂ ਤਾਂ ਨਾ ਖੁੱਲ ਕੇ ਖਰੀਦ।
ਉਹ ਨਹੀਂ, ਕੀ ਪਤਾ ਤੇਰੇ ਮਾਮੇ ਨਾਲ ਡਰਦੇ ਡਰਦੇ ਵੇਖ
ਚੱਲ ਕੋਈ ਨੀ, ਬੋਲੀ ਹੁੰਦੀ ਆ, ਕੋਈ ਨੀ ਹੁੰਦਾ।
ਮੈਂ ਤਾਂ ਨਾ ਖੁੱਲ
ਲਾ
ਹਾਂ।
ਕੇ ਖਰੀਦ, ਪਰ ਆਹ ਕੰਮ ਨਾ ਜਿੰਨੇ ਤੈਨੂੰ ਪੁੱਗਦੇ ਲਾ ਲੈ ਵੀ ਕਿਹੜੇ ਮੁਲਕ ਛੱਡ ਕੇ ਆਊਂ, ਕਿੱਥੇ ਮੈਂ।
ਲਾਇਆ।
ਓਏ ਇਹ ਲੱਖ ਲਾਉਂਦਾ ਯਾਰ, ਗੱਲ ਸੁਣ ਇੱਕ ਮਿੰਟ।
ਕਿੰਨੇ ਓ ਮੇਰੀ ਗੱਲ ਭਲਾ ਯਾਰ, ਪੰਜ ਹਜ਼ਾਰ ਲਾ ਰਿਹਾ ਨਾ ਕਦੀ ਕਿਹੜੇ ਮੁਲਕ ਛੱਡ ਕੇ ਆਊਂ ਮੈਂ?
ਗੱਲ ਤਾਂ ਸੁਣ ਲੈ ਜੱਗੀ ਮੁਲਕਾਂ ਗੱਲ ਕਰਨ ਦੀ ਲੋੜ ਹੀ ਨਹੀਂ, ਅਗਲਾ
ਹਾਂ
ਉਹ
ਨੌ ਹਜ਼ਾਰ ਨਾਲ
ਯਾਰ, ਕਰ ਦਿੰਦਾ ਇੱਕ ਮਿੰਟ, ਮੈਂ ਸਮਝਾਵਾਂ ਤੁਹਾਨੂੰ।
ਮੁਲਕ ਛੱਡਣ ਨੂੰ ਕਿਹੜਾ ਹਲਕੇ ਕੁੱਤੇ ਨੇ ਵੱਢਿਆ ਬਾਈ।
ਇਹ ਬੱਕਰੀ ਵੇਖ ਜੇ ਪੰਜ ਦੀ, ਗੱਲ ਸੁਣ,
ਹਾਂ, ਇਹ ਵੇਖ ਨਾ ਮੈਂ
ਮੈਂ ਨਾ ਦੋ ਹਜ਼ਾਰ ਲਾ ਦੇ ਨੂੰ
ਇਹ ਬੱਕਰੀ ਵੇਖ ਜੇ ਬਾਰਾਂ ਦੀ, ਇਹਦਾ ਕੋਈ ਇਲਾਜ ਨਹੀਂ,
ਪਰ ਲਾਇਆ ਹੀ ਆ, ਡਰਾ ਕੇ ਤਾਂ ਨਹੀਂ ਖਰੀਦਣਾ ਸੀ ਤੇਥੋਂ।
ਮੈਂ ਤੈਨੂੰ ਇਹ ਨਹੀਂ ਕਹਿੰਦਾ, ਤੂੰ ਐ ਗੱਲ ਕਿਹੜੀ ਕਰਦਾ ਮੁਲਕ ਬਾਈ ਯਾਰ, ਗੁੱਸਾ ਕਰਨਾ ਇਹਨੂੰ, ਗੁੱਸੇ ਵਾਲੀ ਗੱਲ ਕਰਦੇ ਤੁਸੀਂ।
ਕੋਈ ਪਤਾ ਨਹੀਂ ਮੰਡੀ ਦਾ ਨਹੀਂ ਕੋਈ ਮੌਕਾ ਹੁੰਦਾ। ਹੂੰ।
ਮੁਲਕ ਵਾਲੀ ਗੱਲ।
ਉਹ ਲੜਨਾ, ਉਰੇ ਆ,
ਗੁੱਸਾ ਕਰਦਾ ਮੈਂ ਮੰਡੀਆਂ ਤੇ ਕਿਉਂ ਆਉਣਾ ਹੈਗਾ?
ਗੁੱਸੇ ਵਾਲੀ ਗੱਲ ਕਰ ਤੂੰ ਲਾਈ ਜਾ, ਮੈਂ ਤੈਨੂੰ ਆਖਿਆ ਵੀ ਕੌਣ।
ਉਰੇ ਆ ਯਾਰ, ਉਰੇ। ਉਰੇ ਆ।
ਨਹੀਂ ਨਾ ਤੂੰ ਫਿਰ
ਇਹ ਮਾਝੀ ਨੂੰ ਪੈ ਗਈ ਆਪਾਂ ਪੈਂਦ ਨੂੰ।
ਸਿੱਧਾ ਲਾਤਾ ਉਹਨੂੰ ਲੱਖ ਰੁਪਈਆ ਇੱਕ ਨਾ
ਜੇ ਗਿਆਰਾਂ ਪੈਂਦ ਨੂੰ ਪੈ ਗਈ ਕਿ ਮਾਝੀ ਨੂੰ ਪੈ ਗਈ, ਪਹਿਲਾਂ ਐਂ ਦੱਸ।
ਗਿਆਰਾਂ ਉਹ ਤਾਂ ਯਾਰ ਉਹ ਕੋਤੇ ਨਾਲ ਫੜਾਇਆ ਨੂੰ ਮੈਂ।
ਓ ਯਾਰ ਤੂੰ ਮੇਰੀ ਗੱਲ ਰਾਜ ਮਾਰੀ ਕੈਲਕੂਲੇਟਰ, ਕੀ ਰੇਟ ਪੈ ਗਿਆ?
ਇਹ ਨੌ ਨੌ
ਗਿਆਰਾਂ ਬੱਕਰੀਆਂ ਲਾਈ, ਲੱਖ ਦੇ ਹਿਸਾਬ ਨਾਲ ਕੀ ਰੇਟ ਪੈ ਗਈ ਇੱਕ ਬੱਕਰੀ?
ਨੌ ਨੂੰ ਪੈਂਦੀ ਹੈ, ਨੜਿਨਵੇਂ ਬਣਦਾ,
ਹੂੰ ਹੂੰ ਨੌ ਨੂੰ ਪੈਂਦੀ,
ਦਸ ਪੈ ਗਈਆਂ ਨੱਬੇ ਦੀਆਂ,
ਦਸ ਹਜ਼ਾਰ ਨੂੰ ਕਰਦੇ
ਦਸ ਹਜ਼ਾਰ ਨੂੰ ਤਾਂ ਫਿਰ ਪੈ ਜੂਗਾ ਯਾਰ, ਵਿੱਚ ਹੈ ਨਹੀਂ ਕੁਛ।
ਹੂੰ ਵੇਖ ਲੈ ਜਿਹੜਾ ਮੈਂ ਪੁੱਛ ਲੈਣਾ ਗੁੱਸਾ। ਓਰੇ ਆ ਮੰਦਰਾ, ਐਵੇਂ ਗੁੱਸਾ ਨਹੀਂ ਕਰੀਦਾ ਨਾਗਾ ਗਿਆਰਾਂ।
ਦਸ ਬਾਈ ਦਸ। ਮੈਂ ਯਾਰ ਗੁੱਸਾ ਕਰਦੇ ਨੇ ਮੈਨੂੰ ਪੰਜ ਰੁਪਏ, ਮੈਂ ਪੈਸਿਆਂ ਦਾ ਗੁੱਸਾ ਨਹੀਂ ਕਰਦਾ।
ਹੁਣ ਹੁਣ ਮੇਰੇ ਗੱਲ ਚ ਆ ਗਈ ਦਿਮਾਗ ਚ ਨਾਗਾ ਕੇ ਗਿਆਰਾਂ, ਇਹਦੇ ਹਿਸਾਬ ਨਾਲ ਇਹਨੇ ਲੱਖ ਲਾਇਆ,
ਇੱਕ ਠੰਡੀਆਂ ਗੋਲੀਆਂ ਦਾ ਪੱਤਾ ਰੱਖ।
ਇਹਨੇ ਨੌ ਹਜ਼ਾਰ ਨੂੰ ਲਾਇਆ, ਮੈਂ ਦੱਸ ਯਾਰ ਯਾਰ ਉਹਨਾਂ ਨੜਿਨਵੇਂ
ਨੌ ਹਜ਼ਾਰ ਨੂੰ ਹੋ ਗਿਆ। ਗੱਲ ਸੁਣ ਲੈ, ਆਹ ਲੈ ਫੜ ਯਾਰ, ਤੂੰ ਸਾਰੀਆਂ ਗੱਲਾਂ ਛੱਡ, ਜਾਂ ਦਸ ਹਜ਼ਾਰ ਨੂੰ ਬੱਕਰੀਆਂ ਦੇ, ਜਾਂ ਪਾ ਖੁਸ਼ ਹੋ ਕੇ ਪਾਲਾ, ਖੁਸ਼ ਹੋ ਕੇ ਦੇ ਦੇ।
ਨਹੀਂ ਹੁੰਦੀਆਂ ਬਾਈ, ਨਹੀਂ ਹੁੰਦੀਆਂ, ਨਹੀਂ ਹੁੰਦੀਆਂ ਭਰਾ।
ਉਹ ਤੈਨੂੰ ਕੱਚੀ ਬਿੱਲੀ ਗੱਲ ਨਹੀਂ ਕਹੀ, ਜਾਂ ਪਾ ਖੁਸ਼ ਹੋ ਕੇ।
ਉਹ ਮੈਂ ਕਿਹਾ ਬਾਹਲੀ ਕੱਚੀ ਆ, ਜੇ ਥੋੜੀ ਕਹਾਣੀ ਹੁੰਦੀ ਮੈਂ ਕੱਢ ਦਿੰਦਾ ਕਹਾਣੀ।
ਉਹ ਤੂੰ ਵੀ ਰਾਹ ਪਾ ਦੇ ਕੁਛ।
ਉਹ ਦਸ ਹਜ਼ਾਰ ਨੂੰ ਕੋਈ ਫੰਡਰ ਬੱਕਰੀ ਨਹੀਂ ਦਿੰਦਾ ਬਾਈ, ਅੱਜ ਬੱਚੇ ਲਈ ਫਿਰਦੀਆਂ।
ਓ ਯਾਰ ਦੇਵੇ ਨਾ ਦੇਵੇ ਕਿ ਨਾ ਜਦਾਈ ਥੋੜਾ ਯਾਰ, ਅੱਜ ਦਿੰਦੀ ਆ ਮਿਲਦੀਆਂ ਵੀ ਹੈਗੇ, ਸਾਰਾ ਕੁਝ ਹੁੰਦਾ। ਤੂੰ ਇੱਕੋ ਹੀ ਕਹਦੇ ਇੰਨੇ ਤਾਂ ਬਾਈ ਦੇਣੀਆਂ ਮੈਂ, ਰਾਹ ਪਾ ਦੇ ਹੁਣ
ਮੈਂ ਤਾਂ ਕਹਿ ਤੈਨੂੰ ਕਹਿ ਤਾ ਮੈਂ ਤੈਨੂੰ ਅਗਲੇ ਬੱਕਰੇ ਨੂੰ, ਅੱਗੇ ਬੱਕਰੇ ਕਿੱਥੋਂ ਕਸਾਈ ਕਰਨ ਲੱਗਾ, ਕਿੱਥੇ ਜਾ ਕੇ
ਕਰਦਿਆਂ ਬਾਈ।
ਨਹੀਂ ਨਹੀਂ ਹੁਣ ਨਹੀਂ।
ਸੌਦਾ ਕਰਿਆ ਨੇ।
ਉਹ ਨਹੀਂ, ਉਹ ਵਿੱਚ ਉਹ ਬਾਈ ਨਹੀਂ ਹੈ ਨੀ ਨਾ ਮਾਲ ਹੁੰਦਾ ਦਾ ਸਾਹਮਣਾ ਕਰ।
ਉਹ ਨਹੀਂ ਮਕਾਉਂਦਾ, ਗਲਤ ਨਹੀਂ ਯਾਰ, ਤੈਨੂੰ ਨਹੀਂ ਮਾਰਦਾ,
ਆ
ਜੱਗੀ ਪ੍ਰੇਮ ਨੇ ਕਰਨਾ।
ਗੱਲ ਸੁਣ।
ਪੰਜ ਸੌ ਤੂੰ ਮੈਨੂੰ ਦੇ ਦੇ ਜਦੋਂ ਮਰਜ਼ੀ ਕਰ ਲਾ ਸੌਦਾ ਤੂੰ, ਮੈਨੂੰ ਪੰਜ ਸੌ ਬਾਅਦ ਚ ਦੇ ਦੇ, ਕਰ ਲਾ ਸੌਦਾ।
ਹਾਂ
ਫਿਰ ਪੜਤੇ ਦੀ ਗੱਲ
ਆਪਣੇ ਪੜਤੇ ਚ ਨਹੀਂ ਆਉਂਦੀਆਂ ਨਾ, ਗਾਂ ਵੇਚਣੀਆਂ ਵੀ ਹੈਗੀਆਂ, ਗਾਂ ਬਹੁਤ ਕੁਛ ਕਰਨਾ ਪੈਂਦਾ।
ਮੈਂ ਤਾਂ ਦਸ ਨੂੰ ਕਰਤੀਆਂ।
ਚੱਲ ਫਿਰ ਨਹੀਂ ਸਹਿਣ ਵਾਲਾ ਸਹਿੰਦਾ ਤਾਂ ਕਾਹਨੂੰ ਧੱਕਾ ਕਰਨਾ?
ਹਾਂ ਪਰ ਹਾਂ ਮੈਂ ਨੌ ਨੂੰ ਕਿਹਾ ਸੀ, ਇਹਨਾਂ ਦਸ ਨੂੰ ਕਰਤੀਆਂ, ਠੀਕ ਆ।
ਨਹੀਂ ਨਹੀਂ ਧੱਕਾ ਤਾਂ ਨਹੀਂ ਆ ਪੰਜ ਸੌ ਦੇ ਕੋਲੇ।
ਚਲ ਹੁਣ ਜੇ ਦਾ ਇਰਾਦਾ ਹੈਗਾ ਤਾਂ ਆਹ ਚੀਜ਼ ਹੁਣ ਆ ਵੀ ਦਸ ਹਜ਼ਾਰ ਦੀ ਥੋੜੀ ਆ ਜਾਊਗੀ, ਜਾਂ ਕੋਈ
ਨਗ ਪਿੱਛੇ ਹਜ਼ਾਰ ਰੁਪਇਆ ਬਹੁਤ ਹੁੰਦਾ।
ਉਹ ਐ ਤਾਂ ਹੈਗੀਆਂ ਬਾਈ ਵਿੱਚ ਮਾੜੀਆਂ ਵੀ ਹੈਗੀਆਂ, ਐਵੇਂ ਇੱਕੇ ਰੰਗੀਆਂ ਤਾਂ ਹੈ ਵੀ ਨਹੀਂ ਐਵੇਂ ਤੈਨੂੰ।
ਉਹ ਵੀ ਦਸ ਹਜ਼ਾਰ ਦੀ ਥੋੜੀ ਆ ਜਾਊਗੀ। ਦੋ ਚਾਰ ਚੱਜ ਦੀਆਂ ਤਾਂ ਵਿੱਚ ਦੋ ਚਾਰ ਦੂਜੀਆਂ ਵੀ ਆ, ਰਲਮੀਆਂ ਹੈ।
ਔਰ ਰਲਮਾ ਮਿਲਮਾ।
ਚੱਲ ਆ ਹੈਗੀਆਂ ਕੁਛ, ਆ ਵੀ ਖੜੀਆਂ, ਆ ਵੀ ਖੜਾ ਡਰੀਫ ਆ,
ਚੱਲ ਐਂ ਵੀ ਉਹ
ਹਾਂ
ਹੈ ਕਿ ਨਹੀਂ?
ਬੱਕਰਾ ਚੰਗਾ, ਦੋ ਤਿੰਨ ਬੱਕਰੀਆਂ ਵੀ ਚੰਗੀਆਂ।
ਸਾਰਾ ਕੁਛ ਹੀ ਹੈਗਾ। ਜੇ ਜੇ ਆਪਾਂ ਨਰਮਾ ਤੇ ਹੱਥ ਮਾਰੀ ਜਾਵਾਂਗੇ, ਇਹਨਾਂ ਨੂੰ ਹੱਥ ਮਾਰੋ ਨਾ, ਸਾਰੇ ਕੰਮ ਆ ਜਾਣਗੇ।
ਚਾਰ ਤਾਂ ਚੰਗੀਆਂ ਨੇ। ਆ ਹੁਣ ਮੇਰੀ ਗੱਲ ਸੁਣ, ਆ ਕਿਤੇ ਆਪਾਂ ਨੂੰ ਦਸ ਹਜ਼ਾਰ ਦੀ ਲੈ ਜਾਂਗੇ, ਜੋ ਉਹ ਦੀਂਦੀ ਆ ਤਾਂ
ਓਏ ਆਹੀ ਪੱਟ ਤੈਨੂੰ ਫੜਾ ਦੇ ਕਰਕੇ ਹੰਜੀਰ ਖਾਨ ਦੇ ਮੂਹਰੇ ਆਖੀਆਂ ਸਤਾਰਾਂ ਹਜ਼ਾਰ ਲੈਣਾ।
ਤੂੰ ਕੱਢ ਲੈਣਾ,
ਹੂੰ
ਕੀ ਹੋ ਗਿਆ ਮੈਨੂੰ ਕੀ ਸਿਖਾਉਣਾ, ਤੇਰੀਆਂ
ਤੂੰ ਕੱਢ ਲੈਣਾ ਫਿਰ
ਹੂੰ
ਨੌਆਂ ਦੀਆਂ ਸਿਲਤਾਂ ਇਹ।
ਤੂੰ ਤੂੰ
ਓਏ ਗੱਲ ਸੁਣ ਲੈ ਮੈਂ ਯਾਰ, ਤੁਸੀਂ ਰੌਲਾ ਜਦਾਈ ਕਾਹਦੀ ਕਰੀ ਜਾਂਦੇ ਹੋ ਯਾਰ? ਜੇ ਜਚਿਆ ਤਾਂ ਪੈਸੇ ਲਊਗਾ ਅਗਲਾ, ਛੱਡੋ ਪਰ।
ਓ ਯਾਰ ਕੱਲੀ ਮਾੜੀ ਦਾ ਦਿੱਤਾ ਮੈਨੂੰ ਆ ਕੇ ਵੱਡੀ ਤੇ ਵੀ ਤਾਂ ਰੋਕ ਤੇ ਵਿਆਹ ਚੰਗੀਆਂ ਨੇ। ਇੱਕ ਤਾਂ ਤੂੰ ਪੁੱਛ ਠੀਕ ਹੈ।
ਗੱਲ ਸੁਣ, ਉਹਨੇ ਦਸ ਲਾਇਆ, ਉਹਨੂੰ ਨਹੀਂ ਜਚਿਆ, ਨਹੀਂ ਦਿੱਤੀਆਂ। ਆਹ ਲੈ ਫੜ ਬਾਈ, ਆ ਦੂਜਾ ਬੰਦਾ ਲੈਂਦਾ ਬੱਕਰੀਆਂ, ਕਿਸੇ ਦਾ ਇਤਰਾਜ਼ ਨਹੀਂ, ਪਰੇ ਹੋ ਜਾ ਹੁਣ।
ਨਹਿਰੂ ਸਾਈਡ ਤੇ ਬਾਈ ਮੰਦਰਾ।
ਆਹ ਫੜ ਮੇਰੀ ਸੁਣ ਲੈ ਗੱਲ, ਕੋਈ ਉਹਦਾ ਦਸ ਹੱਕ ਨਹੀਂ, ਉਹਨੇ ਆਪਦੇ ਜਚੇ ਲਾਉਣਾ। ਜਾਂ ਗਿਆਰਾਂ ਹਜ਼ਾਰ ਨੂੰ ਬੱਕਰੀਆਂ ਦੇ ਓਏ, ਜਾਂ ਹੋ ਗਿਆ ਜਾਂ ਹੋ ਗਿਆ, ਜਾਂ ਗਿਆਰਾਂ ਹਜ਼ਾਰ ਨੂੰ ਦੇ, ਜਾਂ ਜਾਂ ਗਿਆਰਾਂ ਹਜ਼ਾਰ ਨੂੰ ਲਿਖਾ ਚੱਲ, ਜਾਂ ਹੋ ਗਿਆ,
ਚੌਦਾਂ ਹਜ਼ਾਰ ਨੂੰ ਫੜੀ ਯਾਰ ਲੈਣੀਆਂ ਤੇ ਚੌਦਾਂ ਹਜ਼ਾਰ ਨੂੰ ਫੜੀ ਯਾਰ ਲੈਣੀਆਂ ਤਾਂ ਫੜ, ਚੌਦਾਂ ਹਜ਼ਾਰ ਨੂੰ ਫੜੀ ਯਾਰ।
ਉਹ ਗੱਲ ਹੁਣ ਕੱਚੀ ਨਹੀਂ ਉਹ
ਜਾਂ ਹੋ ਪਰ ਕੱਚੀ ਬਿੱਲੀ ਲਾਈ ਆ ਬਾਈ ਮਿਸ਼ਰੀ ਯਾਰ ਹੁਣ, ਜਾ ਐਵੇਂ ਗਰਮੈਸ਼ ਵਿਖਾਈ ਜਾਣੀ ਕੀ ਫਾਇਦਾ।
ਮੈਨੂੰ ਦਿੰਦੀ ਕੱਚੀ ਐਵੇਂ ਲੈ ਫੜ। ਉਹ ਗਰਮਾਇਸ਼ ਆਈ ਬਾਅਦ ਦਸ ਹਜ਼ਾਰ ਵੱਧ ਗਈ ਨਾ, ਗਰਮਾਇਸ਼ ਨਹੀਂ ਐਵੇਂ ਨਹੀਂ ਗਰਮਾਇਸ਼ ਦਿਖਾਉਂਦਾ ਮੈਨੂੰ ਤੇ ਆਈ ਦਿੰਦੀ ਇਹਦੇ ਚ।
ਹਾਂ ਜਾਂ ਗਿਆਰਾਂ ਹਜ਼ਾਰ ਨੂੰ ਲਿਖਾ ਯਾਰ, ਜਾ ਕਾਊਂਟਰ ਤੇ ਚੱਲ,
ਇੱਕ ਲੱਖ ਇੱਕੀ ਹਜ਼ਾਰ ਹੋ ਗਿਆ ਹੁਣ ਤਾਂ।
ਜਾ ਫੜ
ਨਹੀਂ ਚੌਦਾਂ ਹਜ਼ਾਰ ਨੂੰ ਲਗਾ ਲਾ, ਤੈਨੂੰ ਦਸ ਹਜ਼ਾਰ ਛੱਡਤਾ, ਗਿਆਰਾਂ ਛੱਡਤਾ ਯਾਰ ਸਾਰੀਆਂ ਮਗਰ।
ਵੇ ਲਾ ਗਿਆਰਾਂ ਨੂੰ ਚੱਲਦੇ ਹੈਂ,
ਵੇ ਲੈ ਹੁਣ ਸੱਟ ਨਹੀਂ ਕੱਚੀ
ਉਰੇ ਫੜਾ ਯਾਰ, ਇੰਨੀ ਫਿਰ ਕਿਹੜਾ ਛੁੱਟਦਾ, ਪੱਚੀ ਦੀਆਂ ਆਉਂਗਾ ਓਏ, ਚੱਕ।
ਚੱਕ ਜਾ ਹੋ ਗਿਆ
ਨਹੀਂ ਹੁੰਦੀਆਂ, ਨਹੀਂ
ਇੱਕ ਪੱਚੀ ਦੀਆਂ ਬਾਈ।
ਇੱਕ ਲੱਖ ਪੱਚੀ ਹਜ਼ਾਰ ਦੀ।
ਫੜ ਲੈ ਸਹੀ ਚਲਾ ਕੇ ਨਹੀਂ ਮਾਰੀ ਦੀ।
ਨਹੀਂ ਹੁੰਦੀਆਂ ਬਾਈ।
ਕਿੰਨੇ ਨਾਗ ਵੀ ਬੋਲਦਿਆ ਕਰ ਭੋਮਿਆਂ ਵਿੱਚ।
ਗਿਆਰਾਂ ਬਾਈ ਜੀ, ਗਿਆਰਾਂ ਬਾਈ, ਗਿਆਰਾਂ।
ਗਿਆਰਾਂ ਨਾ ਗਿਆਰਾਂ ਨਾ।
ਵਿੱਚੇ ਬੱਕਰਾ।
ਨਹੀਂ ਪਾਉਂਦਾ, ਨਹੀਂ ਪਾਉਂਦਾ ਬਾਈ।
ਉਹ ਬਸ ਰਹਿਣ ਦੇ, ਬਸ ਛੱਡ ਦੇ, ਬਸ ਰਹਿਣ ਦੇ।
ਹੈਂ
ਕਿੰਨਾ ਕੁ ਫਰਕ ਆ ਮੰਦਰਾ ਬਾਈ?
ਵੇਖ ਲਾ ਹੁਣ ਤੇਰੀ ਖੁਸ਼ੀ।
ਫਰਕ ਤਾਂ ਨੇੜੇ ਹੀ ਲੱਗਿਆ ਖੜਾ ਬਾਈ ਇਹਨਾਂ ਦਾ ਯਾਰ।
ਕੱਢ ਦੇ ਯਾਰ ਮਾੜਾ ਜਿਹਾ ਕੁਝ ਖਾਏਗਾ ਜੱਗੀ।
ਕੱਢਣ ਵਾਲੇ ਨਹੀਂ ਕੱਢਦੇ।
ਓਏ ਅਗਲਾ ਵੀ ਝੱਲੇ, ਮੈਂ ਤਾਂ ਕੱਢ ਦੂੰ ਭੱਜਦਾ ਅਗਲਾ।
ਉਹ ਰਾਇਆ ਕਰ ਜੱਗੀ ਬਾਈ ਓਏ।
ਓਰੇ ਬਾਈ
ਉਹ ਯਾਰ ਬਸ ਉਹ ਵੱਡੇ ਨੇ ਕਰ ਲਈ ਗੱਲ, ਇੱਕ ਹੀ ਗੱਲ ਹੈ।
ਹਾਂ ਬਾਈ, ਕਿੰਨੇ ਚ ਕਰਤੀ ਜੱਗੀ?
ਉਹ ਵੱਡੇ ਬਾਈ ਦਾ ਫੈਸਲਾ ਵੀ ਸਹੀ ਹੈ।
ਕਿੱਥੇ ਆ ਯਾਰ?
ਉਹ ਜੱਗੀ ਬੋਲੇਗਾ ਕੁਛ ਬਾਈ ਯਾਰ।
ਓਰੇ ਆ ਯਾਰ ਹੁਣ ਮੈਂ
ਹਾਂ ਬਾਈ ਜੱਗੀ, ਹੋ ਗਿਆ ਸੌਦਾ ਇਹ?
ਬਾਈ ਹੁੰਦਾ ਪਿਆ, ਮੈਂ ਉਹਨੂੰ ਕਿਹਾ ਇੱਕ ਪੱਚੀ ਦਾ ਮੁਕਾ ਦੂੰ। ਹੁਣ ਮੈਂ ਪੁੱਛਦਾ ਜੇ ਉਹਦੇ ਹਾਂ ਕਹੀ ਤੇ ਪੈਸੇ ਗਿਣਾਉਣੇ।
ਠੀਕ ਆ, ਚਲੋ ਸਹੀ ਆ,
ਹਾਂ
ਉਹ ਬਾਈ ਨੂੰ ਲੈ
ਕਰੋ ਗੱਲਬਾਤ। ਬਾਈ ਰਾਜੀ ਨੇ ਲੈ ਲਈਆਂ ਛੱਤਿਆਣੇ ਵਾਲੇ ਨੇ?
ਰਾਜੀ ਤਾਂ ਹੀ ਇਹਨੇ ਬੰਦਾ ਵੀ ਖਾ ਚੱਲਦਾ।
ਹਾਂ
ਲਓ ਬਈ
ਰਾਜੀ ਏ
ਗਰੀਬ ਬੰਦਾ ਲਿਆ ਨਾ ਨੂੰ ਸੱਦ ਕੇ ਲਿਆ ਉਹਨੂੰ ਯਾਰ,
ਰਾਜੀ ਛੱਤਿਆਣੇ ਵਾਲੇ ਨੇ ਇਹ ਬੱਕਰੀਆਂ ਲੈ ਲਈਆਂ।
ਲਿਆ ਲਿਆ ਲਿਆ।
ਅਸੀਂ ਤਾਂ ਤੇਰੇ ਨਾਲ ਕੰਮ
ਗਿਆਰਾਂ ਨਾਗਾ ਦੋਸਤੋ ਬੱਕਰਾ ਵਿੱਚ ਆ, ਬਹੁਤ ਵਧੀਆ ਦੇਸੀ
ਹੋਰ ਯਾਰ ਲਿਆ ਉਰੇ।
ਮੈਂ ਕਿਹਾ ਮੇਰੇ ਮੂੰਹ ਨਹੀਂ ਝਾਕੋਗੇ ਜਦੋਂ ਤੁਸੀਂ ਸੌਦਾ ਕਰਿਆ
ਨਾਗਾ।
ਓ ਰਾਜੀ ਆਈ ਉਰੇ,
ਵੀ ਆਹ ਹੋ ਕੀ ਗਿਆ।
ਨਹੀਂ ਸਹੀ ਆ, ਸਹੀ ਆ।
ਨਹੀਂ ਸਹੀ ਹੈ। ਕੋਈ ਨਹੀਂ ਬਾਈ, ਵੇਚਣ ਵਾਲੇ ਨੂੰ ਤਾਂ
ਸੂਰੇ ਵਾਲਾ ਮੰਡੀ ਤੇ ਦੋਸਤੋ ਇਹ ਸੌਦਾ ਹੋਇਆ, ਸਭ ਤੋਂ ਵੱਡਾ ਸੌਦਾ ਅੱਜ ਦਾ ਇਹ ਮੇਰੇ ਹਿਸਾਬ ਨਾਲ ਹੋਊਗਾ, ਕਿਉਂਕਿ ਇਕੱਠਾ ਢੇਰੀ ਦਾ ਸੌਦਾ ਹੋਇਆ ਇਹ।
ਉਹ ਤੂੰ ਉਰੇ ਆ ਨਾ ਰੂ ਯਾਰ। ਪੰਜ ਸੌ ਮੋੜਤਾ ਬਾਈ ਤੈਨੂੰ ਮੈਂ, ਹੁਣ ਮੋੜ ਇੱਕ ਪੱਚੀ ਬਣਦਾ
ਇੱਕ ਵੀਰ ਇਹ ਲਿਆਇਆ ਸੀ ਬੱਕਰੀਆਂ, ਤੇ ਕਿਹੜੇ ਪਿੰਡ ਤੋਂ ਲੈ ਕੇ ਆਇਆ ਸੀ ਬਾਈ?
ਮੇਰੇ ਪਿੰਡੋਂ ਹੀ ਬਾਈ ਚੁੱਕੇ ਖੁਰ।
ਚੋਗੇ ਖੁਰਦ ਤੋਂ। ਹੋਰ ਵੀ ਨਾਗਾ ਬਾਈ ਕੋਲੇ?
ਨਹੀਂ ਆਹੀ ਹੈ ਬਈ।
ਤੇ ਬਾਈ ਆਪਣੀਆਂ ਸੀ ਬੱਕਰੀਆਂ ਇਹ? ਕੀ ਨਾਮ ਬਾਈ ਆਪਣਾ?
ਨਾ ਹੁਣ ਸਾਈ ਫੜਾ
ਆ ਫੜਾ।
ਲਖਵੰਤ ਸਿੰਘ। ਤੇ ਬਸ ਸੌਦਾ ਨੇੜੇ ਤੇਰਾ ਢੁੱਕਿਆ ਪਿਆ ਤੇ
ਬਾਈ ਬਾਈ ਨਹੀਂ ਕਰਤਾ ਯਾਰ, ਉਹੀ ਕਰਿਆ ਬਾਈ, ਉਹੀ
ਉਹ ਨਹੀਂ, ਉਹ
ਹਾਂ ਬਸ ਆਉਂਦਾ ਰਾਜੀ
ਕਰਿਆ।
ਉਹਨੇ ਚ ਖਾਗਾ।
ਇੱਕ ਪੱਚੀ ਇੱਕ ਪੱਚੀ ਕਿਹਾ ਤੂੰ ਉੱਥੇ ਹੀ
ਤੇ ਕਰਦੇ ਆ ਨਵੇੜਾ।
ਸਾਈ ਵਾਲੇ ਬਾ ਵੇਚ ਤੇ ਹੁਣ ਬੋਲਣਾ
ਜਾ ਵੇਚਤੀਆਂ ਬਸ ਇੱਕ ਪੱਚੀ ਨੂੰ ਕੀ
ਕੀ ਭਾਅ ਨੂੰ ਦੱਸੋ ਜੀ?
ਵੱਡੇ ਭਰਾ ਨੇ ਕੀਤਾ ਹੀ ਸੌਦਾ ਵੇਖ।
ਭਾਅ ਹੋ ਗਿਆ? ਜਾ ਲਿਖਾਓ।
ਇੱਕ ਪੱਚੀ ਥੋੜਾ ਯਾਰ।
ਨਹੀਂ ਨਹੀਂ ਨਹੀਂ, ਜੇ ਤਾਂ ਗਲਤ ਕਰਨੀ ਆ, ਮੈਂ ਰੱਬ ਲੱਗਦੀ ਗੱਲ ਕਰਦਾ
ਨਹੀਂ ਬਾਈ ਮੰਦਰਾ ਗਰੀਬ ਬੰਦਾ, ਉਹਨੂੰ ਮਾਰਨਾ ਨਹੀਂ ਆਪਾਂ।
ਖੁਸ਼ ਹੋ ਗਏ ਤੇ
ਹੁੰਦਾ ਜਾਂ ਖੁਸ਼ ਹੋ ਕੇ ਇਹਨਾਂ ਨੂੰ ਮਾਲਕ ਵੱਧ।
ਉਹਨੂੰ ਕੋਈ ਦਸ ਰੁਪਏ ਬਚਣ।
ਉਰੇ ਆ ਜਾ ਭਰਾ ਮੇਰੇ, ਉਰੇ ਆ ਜਾ।
ਹਾਂ ਬਾਈ, ਉਹਨੂੰ ਕੋਈ ਦਸ ਰੁਪਏ ਬਚਣ।
ਕੋਈ ਦੇ ਬਹਿਸ ਨਹੀਂ, ਰੁਪਈਏ ਦੇਣੇ ਆ, ਕੋਈ ਅੱਕਾਂ ਦੇ ਪੱਤੇ ਨਹੀਂ ਆ।
ਦੇਣੀ ਹੈ ਬਾਈ ਇੱਕ ਪੱਚੀ।
ਹਾਂ ਨਹੀਂ ਨਹੀਂ, ਖੁਸ਼ ਹੋ ਕੇ ਦੇਣੇ ਆ, ਦੇ ਦੇ, ਨਹੀਂ ਤੇ ਤੇਰੀ ਖੁਸ਼ੀ ਆ।
ਹੁਣ ਤੇਰੀ ਖੁਸ਼ੀ ਆ, ਹੁਣ ਤੂੰ
ਬਾਈ ਸਮਝਾਉਣਾ ਤੁਸੀਂ ਆ ਮੰਦਰਾ,
ਹੁਣ ਤੇਰੀ ਕੋਈ ਭੱਜਣਾ ਭੱਜ, ਸਾਰੇ ਬੰਦੇ ਲੱਖ ਲਾਉਂਦੇ, ਪੱਚੀ ਹਜ਼ਾਰ ਚੱਕਦਾ ਬਾਈ ਮੈਂ।
ਲੱਖ ਨਹੀਂ ਪੰਦਰਾਂ ਹਜ਼ਾਰ ਦੇ ਜਮਾਂ ਰੋਡ ਦਾ ਪੈਸੇ ਵੱਧ ਲੱਗੇ ਪੰਦਰਾਂ ਹਜ਼ਾਰ।
ਹਾਂ ਹਾਂ ਦੇ ਦੇ
ਆਪੋ ਆਪਣੀ ਲਿਖਾਈ।
ਇੱਕ ਗੱਲ ਮੁਕਾ ਦੇਣਾ ਯਾਰ, ਤੁਹਾਨੂੰ ਕੁਛ
ਖੁਸ਼ ਹੋ ਕੇ, ਮਾਲ ਗਰੀਬ।
ਕਿੰਨੀ ਬੱਕਰੀਆਂ?
ਆਖੀ ਜਾਵੇ।
ਹਾਂ ਹੂੰ ਹਾਂ
ਠੀਕ ਹੈ, ਛੋਟੀ ਜੀ ਛਾਟੀ ਇਹਦੇ ਚ ਆ ਲੈ, ਆ ਫੜ ਲਿਖਾਈ ਕਰਾ ਦੋ ਜਾਂ ਲੈ ਜੀ।
ਹਾਂ
ਨਹੀਂ ਨਹੀਂ, ਰਾਹ ਦੇ ਫਿਰ।
ਛੋਟੀ ਲਿਖਾਈ ਕਰਾ ਦੋ ਜਾਂ ਲੈ ਜੀ।
ਨਹੀਂ ਫੇਰ ਤਾਂ ਧੱਕਾ ਯਾਰ।
ਹੁਣ ਸਾਰਾ ਕੁਝ ਛੜਾ ਤਾ
ਮੰਦਰਾ ਗੱਲ ਮੇਰੀ ਮਰ ਕੇ ਚੱਲ ਐਂ ਵੀ ਵੇਖੋ ਤੇ ਨਹੀਂ ਤਾਂ ਵੇਖ ਉਹ
ਨਹੀਂ ਨਹੀਂ ਫੇਰ ਤਾਂ ਧੱਕਾ ਯਾਰ। ਨਹੀਂ ਨਹੀਂ ਨਾ ਫੇਰ ਧੱਕਾ ਨਹੀਂ, ਫੇਰ ਤਾਂ
ਓ ਯਾਰ ਐ ਨਾ ਕਰੋ ਯਾਰ, ਸੌਦਾ ਹੋਏ ਜਨਾ ਐ ਕਰੋ ਯਾਰ।
ਉਹਦੇ ਨਹੀਂ ਝਾਕ ਯਾਰ, ਐਂ ਨਾ ਕਰੇ।
ਬਾਈ ਮੰਦਰਾ ਉਹ ਵੀ ਗਰੀਬ ਬੰਦਾ
ਹਾਂ ਬਾਈ ਮੇਰੀ
ਤੇਰਾ
ਯਾਰ,
ਇੱਕ ਮਿੰਟ
ਖੁਦਾ ਜੇ ਬੰਦਾ ਉਹ ਵੀ
ਓਏ ਉਹਦਾ ਜ਼ਮੀਨ
ਯਾਰ,
ਤੇਰਾ ਖੁਦਾ।
ਜਾਇਦਾਦ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ ਯਾਰ।
ਇੱਕ ਤੂੰ ਹੱਥ ਕਰ ਯਾਰ, ਆ ਵੇਖ ਮੇਰੀ ਸੁਣ ਯਾਰਾਂ, ਜਾਂ ਮੇਰੀ ਜਾਂ ਮੇਰੀ ਇੱਕ ਮਿੰਟ ਸਾਰੀ ਪੰਚਾਇਤ ਗੱਲ ਸੁਣ ਲਓ।
ਤਰਸ ਦੇ ਆਧਾਰ ਤੇ ਦੇ ਯਾਰ ਬਾਈ, ਤੈਨੂੰ ਪ੍ਰਮਾਤਮਾ ਵੱਧ ਦੇਊਗਾ।
ਯਾਰਾਂ ਪੰਜਾਂ ਸੌ ਦਾ ਨਾਲ ਕੋਈ ਬੰਦਾ ਵੱਡਾ ਨਹੀਂ ਹੁੰਦਾ ਨਾ ਛੋਟਾ ਹੋਵੇ, ਇਕੱਠਾ ਮਾਲ ਵਿਕਦਾ।
ਤੇਰਾ ਸੌਦਾ ਬਹੁਤ ਵੱਡਾ ਹੈ।
ਉਹ ਤੇਰੀਆਂ ਆਹ ਕਿਹੜਾ
ਸਾਢੇ ਪੰਜ ਸੌ ਦਾ ਤੈਨੂੰ ਪੈਣਾ ਹੀ ਪੈਣਾ ਗਿਆਰਾਂ।
ਬੰਦਾ ਗਰੀਬ ਹੀ ਹੈ ਤੇਰੇ ਵਰਗਾ ਨੇ
ਲਊਗਾ ਵਿੱਚੋਂ, ਆਹ ਕਿਹੜਾ ਲਊਗਾ?
ਚੱਲ ਲਿਖਾ ਲਓ ਯਾਰ।
ਚੱਲ
ਚਲੋ ਠੀਕ ਆ।
ਓ ਜਾ ਹੋ ਗਈਆਂ ਯਾਰ, ਜਾ ਲਿਖਾਓ, ਜਾ ਹੋ ਗਈਆਂ ਯਾਰ, ਜਾ ਹੋ ਗਿਆ, ਚੱਲ ਕਾਊਂਟਰ ਤੇ।
ਓ ਬੱਲੇ ਬੱਲੇ ਬਾਈ, ਓਏ ਬਹੁਤ ਵਧੀਆ ਸੌਦਾ ਹੋ ਗਿਆ।
ਆ ਭੋਮੇ ਦੀ ਵੀ ਵਜ੍ਹਾ ਵਿੱਚ ਲੈ ਕਰ
ਤੇ
ਹੂੰ ਹਾਂ
ਲੈ
ਆ ਜਾ ਬਾਈ ਰਾਜੀ।
ਹੂੰ
ਨਰੂ ਮੜਾ ਉਹ ਸਮਝਾ ਦੇ ਫਿਰ।
ਰਾਜੀ ਖੁਸ਼ ਆ ਬਾਈ?
ਆ ਜਾਓ ਰੇ, ਆ ਜਾਓ ਰੇ, ਆ ਜਾਓ, ਪਾਸੇ ਹੋ ਜਾਓ, ਆ ਜਾਓ।
ਓ ਰਾਜੀ ਖੁਸ਼ ਆ ਬਾਈ? ਜਾਇਜ਼ ਆ ਤੈਨੂੰ? ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਬਾਈ, ਸਾਡੀ ਵੀ ਇੱਜ਼ਤ ਰੱਖੀ ਤੇ ਬਾਈ ਮੰਦਰ ਨੇ ਵੀ ਤੇ
ਹਾਂ ਹੋਰ ਕੀ ਆ ਬਾਈ,
ਮੰਦਰਾ ਤੇਰਾ ਵੀ
ਬਾਈ ਵੇਚਣ ਵਾਲੇ ਵੀਰ ਨੇ ਵੀ।
ਆਪਣੀ ਵੀ ਕਦਰ ਕਰੀ ਆ ਯਾਰ, ਆਪਾਂ ਐ ਨਹੀਂ ਗੱਲ ਵੀ ਸਾਡੀ ਮੰਨੀ ਆ ਕਿਹੜੀ ਗੱਲ।
ਤੇ ਪਿੰਡ ਚੁੱਗੇ ਆ ਬਾਈ ਦਾ, ਬੱਕਰੀਆਂ ਬਾਈ ਦੀਆਂ, ਸਾਰਾ ਇਹ ਸੌਦਾ ਸਿਰੇ ਚੜ ਗਿਆ।
ਹੂੰ ਪਾ ਦਿਓ ਘੈਂਟ ਸੌਦੇ ਪਾ ਦਿਓ ਹੁਣ, ਹੋਰ ਕੀ ਆ।
ਇਸੇ ਤਰ੍ਹਾਂ ਤੁਹਾਨੂੰ ਦੋਸਤੋ ਵੀਡੀਓ ਵਿਖਾਉਂਦੇ ਰਹਾਂਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਚੈਨਲ ਨੂੰ ਜਿਹੜੇ ਵੀਰਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਦੋਸਤੋ ਆਉਣ ਵਾਲੀ ਅਜਿਹੀ ਨਵੀਂ ਵੀਡੀਓ ਦੇ ਨਾਲ।